ਤੇ ਦੋ ਤਰੀਕ ਨੂੰ ਕਰੋ ਹਾਸਤੇ ਕੇ ਤੇ ਗੈਰ ਰਾਜ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ ਉੱਥੇ ਜਾ ਕੇ ਚਿਤੰਦੇ ਗਿਆ ਉਸ ਦਿਨ ਦੇ ਬਿਮਾਰ ਸਾਲੋਂ ਪੂਰੇ ਹੋ ਗਏ ਅਟੈਕ ਹੀ ਹੋ ਗਿਆ ਅੱਛਾ ਪਤਾ ਨਹੀਂ ਲੱਗਾ ਕੀ ਕਾਰਨ ਹੋਇਆ ਜਿਸ ਦਿਨ ਦੇ ਗਿਆ ਉਸ ਦਿਨ ਦੇ ਜਾ ਕੇ ਮੰਜੇ ਤੇ ਪੈ ਕੇ ਕੁਝ ਪਤਾ ਨਹੀਂ ਲੱਗਾ ਸਾਨੂੰ ਕਿ ਉਹਨਾਂ ਨੂੰ ਕੀ ਹੋਇਆ ਮਾਰਗਤ ਹੁਣ ਇਹੋ ਹੀ ਹੈ ਗਾ ਬੱਚੇ ਜਵਾਨ ਹੋਣ ਕੋਈ ਨਾ ਕੋਈ ਸਰਕਾਰ ਵੱਲੋਂ ਕੋ ਮਦਦ ਕੀਤੀ ਜਾਵੇ ਕੋਈ ਨੌਕਰੀ ਕੋਈ ਤਰਸ ਕੀਤਾ ਜਾਵੇ ਪਰਿਵਾਰ ਦੇ ਸੋਬੀਰਪੁਰ ਜਿਹੜਾ ਲੜਕਾ ਵਿਦੇਸ਼ ਗਿਆ ਸੀਗਾ ਕਰਨ ਗਿਆ ਸੀਗਾ ਹਾਂ ਵੀਜਾ ਕਰੇ ਸੀਗਾ ਨਾ ਲੱਗਾ ਹੀ ਗਿਆ ਗੁਰਦਕਾਲ ਸੀ ਕੀ ਨਾਮ ਸੀਗਾ ਹਰਵਿੰਦਰ ਸਿੰਘ ਤੁਹਾਡਾ ਕੀ ਲੱਗਦਾ ਸੀ ਮੇਰਾ ਬੇਟਾ ਸੀ ਤੇ ਡੈਥ ਕਿੱਦਾਂ ਹੋਈ ਆ ਉਹ ਤੇ ਜਾ ਕੇ ਰਸਤੇ 'ਚ ਕੋਰ ਕੇ ਲਾ ਹੋਇਆ ਉੱਥੇ ਜਾ ਕੇ ਬੁਖਾ ਬਿਮਾਰੀ ਹੋਇਆ ਬੁਖਾਰ ਹੀ ਚੜਿਆ ਸੀ ਉੱਥੇ ਇਨਫੈਕਸ਼ਨ ਹੋ ਗਈ ਉਹਨੂੰ ਉਹ ਡਾਕਟਰ ਹੀ ਲਾਜ ਵਗੈਰਾ ਉਧਰ ਚੱਲਿਆ ਡਾਕਟਰ ਹੀ ਲਾਜ ਜਾਂਦਾ ਨਹੀਂ ਸੀ ਡਾਕਟਰ ਕੋਲ ਤੇ ਉਬਦੇ ਬਾਜੀ ਨੇ ਹੀ ਉਹਨੂੰ ਦਵਾਈ ਦਈ ਲਹੁੰਦਾ ਸੀ ਆਂਦਾ ਨਹੀਂ ਡਾਕਟਰ ਕੋਲ ਨਹੀਂ ਮੈਂ ਜਾੜਾ ਮੈਨੂੰ ਕੋਕ ਕੋਕ ਕਿਤੇ ਲੜਨਗੇ ਉਹ ਮੇਰੇ ਵੀ ਆਇਆ ਸੀ ਜਨਵਾਰ ਹਾਂ ਵਾਹ ਸੀ ਦੋ ਬੱਚੇ ਦੇ ਉਸ ਬੇਟੀ ਐ ਤੇ ਬੇਟਾ ਆ ਹਾਏ ਕੀ ਨਾਮ ਤੇ ਮੇਰਾ ਨਾਮ ਪਵਨਦੀਪ ਕੌਰ ਜਿਹੜੇ ਗੀਤ ਜੀ ਦੀ ਬਾਹਰ ਵਿਦੇਸ਼ ਦੇ ਵਿੱਚ ਡਾਕ ਕੀ ਲੱਗਦੀ ਸੀ ਤੁਹਾਡੇ ਮੇਰੇ ਘਰ ਵਾਲਾ ਸੀ ਕੀ ਨਾਮ ਸੀ ਗੁਰਵਿੰਦਰ ਸਿੰਘ ਕੀ ਗੱਲ ਹੋਈ ਆ ਉਹ ਪਾਜੀ 2 ਤਰੀਕ ਨੂੰ ਕਰੋ ਹਸਤੇ ਕੇਟ ਤੇ ਗਿਆ ਰਾਜ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ ਉੱਥੇ ਜਾ ਕੇ ਚਿਤੰਦੇ ਗਿਆ ਉਸ ਦਿਨ ਦੇ ਬਿਮਾਰ ਕੱਲੋ ਪੂਰੇ ਹੋ ਗਏ ਅਟੈਕ ਹੀ ਹੋ ਗਿਆ ਕਿੰਨੇ ਕਮਰ ਸੀ ਦੀ ਉਹਨਾਂ ਦੀ 32 ਸਾਲ ਸੀ ਕੋ ਪਤਾ ਲੱਗਾ ਕਿ ਕੀ ਕਾਰਨ ਰਿਹਾ ਇਹ ਮੌਤ ਦਾ ਕੁਝ ਪਤਾ ਨਹੀਂ ਲੱਗਾ ਕੀ ਕਾਰਨ ਹੋਇਆ ਜਿਸ ਦਿਨ ਦੇ ਗਿਆ ਉਸ ਦਿਨ ਦੇ ਜਾ ਕੇ ਮੰਦੇ ਤੇ ਪੈ ਕੇ ਕੁਝ ਪਤਾ ਨਹੀਂ ਲੱਗਾ ਸਾਨੂੰ ਕਿ ਉਹਨਾਂ ਨੂੰ ਕੀ ਹੋਇਆ ਉਹਨਾਂ ਨੂੰ ਬਾਡੀ ਨੂੰ ਪੰਜਾਬ ਲਿਜਾਣ ਲਈ ਕੋਸ਼ਿਸ਼ ਕੀਤਾ ਜਾ ਰਿਹਾ ਜਾਂ ਹਾਂਜੀ ਪੂਰੇ ਚਤਨ ਕੀਤੇ ਜਾ ਰਹੇ ਕਿ ਬਾਡੀ ਵਾਪਸ ਆਵੇ ਸਾਡੇ ਕੋਲ ਕਿਉਂਕਿ ਹੁਣ ਤੇ ਸਾਡੇ ਕੋਲ ਉਹ ਹੀ ਆ ਅਈ ਆਖਰੀ ਵਾਰੀ ਉਹ ਵੇਖਣਾ ਚਾਹੁੰਨੇ ਵਾਪਸ ਆਉਣੀ ਪਈਏ ਕਿ ਨਾਮ ਇਤੋ ਮੇਰਾ ਨੰਦ ਸਿੰਘ ਹੈ ਕਿਹੜਾ ਵਿਖੇ ਟਿਕਿਆ ਹਾਂਡੀ ਟਿਕੜਾ ਨੌਜਵਾਨ ਆ ਵੀ ਖੇਡ ਤੋਂ ਵਿਦੇਸ਼ ਗਿਆ ਸੀ ਜੇ ਤੁਹਾਨੂੰ ਕੀ ਲੱਗਦਾ ਸੀ ਤੁਹਾਡਾ ਮੇਰੇ ਚਾਚੇ ਦਾ ਬੇਟਾ ਭਰਾ ਲੱਗਦਾ ਮੇਰਾ ਬੜੀ ਕਿ ਦਿਨ ਹੋਇਆ ਜਦੋਂ ਦੋ ਤਿੰਨ ਦਿਨ ਤੋਂ ਗਿਆ ਆ ਔਰ ਜਾ ਕੇ ਉੱਥੇ ਇੱਕ ਵਾਰ ਬਿਮਾਰ ਹੋ ਗਿਆ ਮੁੜ ਕੇ ਪਤਾ ਨਹੀਂ ਇਨਫੈਕਸ਼ਨ ਹੋ ਗਈ ਕੀ ਗੱਲ ਬਣੀ ਕੋ ਪਤਾ ਨਹੀਂ ਲੱਗਾ ਕੱਲ ਚਾ ਚਾ ਕੀ ਕਰਾ ਮੌਤ ਹੋ ਗਈ ਉਹ ਕੱਲ ਕਿੰਨੇ ਕਰੇ ਦੀ ਗੱਲ ਕੱਲ ਇੱਧਰ ਦੇ 12 ਵਜੇ ਦੀ ਗੱਲ ਹੈ ਮੇਰੇ ਕੋਲ ਤੇ ਛੇਰ ਦਾ ਟਾਈਮ ਸੀ ਮੇਰੇ ਵਾਹ ਜੀ ਗਿਆ ਬੱਚੇ ਉਹ ਤੁਹਾਡੇ ਬੇਟੀ ਦੇ ਬੇਟਾ ਹੈ ਪਰਿਵਾਰ ਫਿਰ ਵੀਰ ਦੇ ਸੱਤੇ ਚੱਲਦਾ ਸੀ ਵੀਰ ਵੀ ਇੱਥੇ ਤੇ ਅਜੇ ਕੋ ਕੰਮ ਨਹੀਂ ਜਿੰਦਾ ਅਵੇ ਲਈ ਕੀ ਮੰਗਾ ਤੇ ਪਾਪਾ ਜੀ ਦੀ ਛੋਟਾ ਬਚਪਨ ਨੀ ਇਹਦੇ ਦੀ ਡੈਥ ਹੋ ਗਈ ਮੰਗ ਰਹੇ ਨੇ ਇਹੋ ਹੀ ਆ ਬੱਚੇ ਜਵਾਨ ਹੋਣ ਕੋਈ ਨਾ ਕੋਈ ਸਰਕਾਰ ਵੱਲੋਂ ਕੋ ਮਦਦ ਕੀਤੀ ਜਾਵੇ ਕੋਈ ਨੌਕਰੀ ਹੋਈ ਦਰਸ ਕੀਤਾ ਜਾਵੇ ਪਰਿਵਾਰ ਦੇ ਕਿ ਕੋਈ ਜਿਹੜੀ ਬੋਡੀ ਆ ਵਿਦੇਸ਼ ਦੇ ਵਿੱਚ ਹੀ ਆ ਜੇ ਵੀ ਆ ਜੀ ਵਿਦੇਸ਼ ਦੇ ਵਿੱਚ ਹੀ ਆ ਇਹਨੂੰ ਲਿਆਉਣ ਲਈ ਕੋ ਯਤਨ ਕੀਤੇ ਜਾ ਰਹੇ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਕੀ ਸਰਕਾਰ ਵੱਲੋਂ ਮੰਗਿਆ ਜੇ ਕੋ ਹੈਲਪ ਕੀਤੀ ਜਾਵੇ